ਕੇ ਚੱਲਦੇ ਹੋ। ਮੇਰੀ ਗੱਲ ਹੋਈ ਬਲਵੀਰ ਮਾਨ ਜੀ ਨਾਲ, ਸਾਰਿਆਂ ਨਾਲ ਹੀ। ਮੇਰੇ ਫੋਨ ਦੇ ਉੱਤੇ ਮੈਂ ਤੁਹਾਨੂੰ ਦੱਸ ਦਵਾਂ ਵੀ ਪੰਜਾਬੀ ਦੇ 250 ਤੋਂ ਉੱਪਰ ਗੀਤਕਾਰ ਨੇ ਜਿਨ੍ਹਾਂ ਨਾਲ ਮੈਂ ਫੋਨ ਤੇ ਗੱਲ ਕਰ ਚੁੱਕਿਆ। ਕਿਸੇ ਦਾ ਵੀ ਨਾਮ ਲੈ ਲਈਏ ਆਪਾਂ, ਚਾਹੇ ਬਾਬੂ ਸਿੰਘ ਮਾਨ ਦਾ ਲੈ ਲਈਏ, ਸ਼ਮਸ਼ੇਰ ਸੰਧੂ ਦਾ ਲੈ ਲਈਏ, ਵਿਜੇ ਧੰਮੀ ਲੈ ਲਈਏ, ਖੰਨੇ ਵਾਲਾ ਲੈ ਲਈਏ, ਜਾਂ ਨਵਿਆਂ ਮੁੰਡਿਆਂ ਹੈਪੀ ਰਾਏਕੋਟੀ ਲੈ ਲਈਏ, ਚਾਹੇ ਗਿੱਲ ਰੌਂਤਾ ਹੋਵੇ, ਚਾਹੇ ਮੰਡ ਸ਼ੇਰੂ ਵਾਲਾ, ਸਾਰਿਆਂ ਨਾਲ ਮੇਰੀ ਗੱਲ ਹੋਈ। ਬਲਵੀਰ ਮਾਨ ਜੀ ਨੂੰ ਮੈਂ ਫੋਨ ਕੀਤਾ ਤੇ ਮਾਨ ਸਾਹਿਬ ਨੇ ਮੈਨੂੰ ਗੱਲ ਕਹਿੰਦੇ, ਯਾਰ ਮੇਲਾ ਆਪਾਂ ਕਰਾ ਰਹੇ ਹਾਂ ਗੀਤਕਾਰਾਂ ਦਾ, ਗੱਲ ਗੀਤਕਾਰੀ ਦੀ ਹੈ, ਵੀ ਅਸੀਂ ਨਾ 25 ਤਰੀਕ ਨੂੰ ਦੇਵ ਸਾਹਿਬ ਦੇ ਘਰੇ ਇਕੱਠੇ ਹੋਣਾ ਵੀ ਯਾਰ ਜੇ ਆਪਾਂ ਮੇਰਾ ਆਈਡੀਆ, ਇਹਨਾਂ ਦਾ ਆਈਡੀਆ ਸੀ ਵੀ ਆਪਾਂ ਇਹ ਮੇਲਾ ਜੇ ਕਿਤੇ ਗੀਤਕਾਰਾਂ ਦੀ ਗੱਲ ਗੀਤਕਾਰ ਨੂੰ ਸਮਰਪਿਤ ਹੋਵੇ ਤਾਂ ਉਹਨਾਂ ਦਾ ਆਸ਼ੀਰਵਾਦ ਸਾਨੂੰ ਮਿਲ ਜਾਊ, ਕਿੱਡੀ ਵੱਡੀ ਗੱਲ ਹੋਊਗੀ। ਤੇ ਮੈਨੂੰ ਆਈਡੀਆ ਆਇਆ, ਮੈਂ ਪਾਲੀ ਭਾਜੀ ਨੂੰ ਫੋਨ ਕੀਤਾ, ਸੰਗੀਲਾ ਸਾਹਿਬ ਨੂੰ ਫੋਨ ਕੀਤਾ ਤੇ ਉਹ ਵੀ ਕਹਿੰਦੇ ਯਾਰ ਗੱਲ ਵਾਕਈ ਵੱਡੀ ਬਣ ਚੁੱਕੀ ਹੈ, ਜੇ ਅਸੀਂ ਗੀਤਕਾਰਾਂ ਦਾ ਹੀ ਮੇਲਾ ਕਰਕੇ ਅਸੀਂ ਦੇਵ ਸਾਹਿਬ ਨੂੰ ਸਾਡੇ ਆਪਣੇ ਸਾਡੇ ਮਤਲਬ ਦਿਲਾਂ ਦੇ ਨੇੜੇ ਜਿਨ੍ਹਾਂ ਕੋਲ ਅਸੀਂ ਚਰਨਾਂ 'ਚ ਬਹਿੰਦੇ ਰਹੇ ਹਾਂ, ਜੇ ਇਹ ਮੇਲਾ ਉਹਨਾਂ ਨੂੰ ਸਮਰਪਿਤ ਹੋ ਜਾਊਗਾ ਤਾਂ ਗੱਲ ਬਹੁਤ ਵੱਡੀ ਹੋ ਜਾਊਗੀ। ਇੱਥੇ ਹੁਣ ਗੱਲ ਕੱਲਾ ਮੇਲੇ ਦੀ ਨਹੀਂ, ਗੱਲ ਜਿੱਥੋਂ ਸ਼ੁਰੂ ਹੋਈ, ਆਮ ਤੌਰ ਤੇ ਗੀਤਕਾਰ ਆਪਾਂ ਸਾਰੇ ਹੀ ਦੇਖਦੇ ਹਾਂ, ਸਭ ਤੋਂ ਪਹਿਲਾਂ ਵੀ, ਮੈਂ ਤਾਂ ਸਾਰਿਆਂ ਤੋਂ ਛੋਟਾ ਤੁਹਾਡੇ ਤੋਂ, ਸਭ ਤੋਂ ਪਹਿਲਾਂ ਵੀ ਸ਼ੁਰੂ ਤੋਂ ਰਿਹਾ ਵੀ ਗੀਤਕਾਰਾਂ ਦੀ ਹਾਲਤ ਕੋਈ ਬਹੁਤੀ ਚੰਗੀ ਨਹੀਂ ਰਹੀ ਸ਼ੁਰੂ ਤੋਂ ਲੈ ਕੇ, ਜਿਹੜੇ ਗੀਤਕਾਰੀ ਦੇ ਨਾਲ ਸੰਬੰਧਿਤ ਨੰਦ ਲਾਲ ਨੂਰਪੁਰੀ ਜੀ ਤੋਂ ਲੈ ਕੇ ਜਿੰਨੇ ਵੀ ਆਏ, ਲਾਸਟ ਹੁਣ ਚਤਰ ਸਿੰਘ ਪਰਵਾਨਾ ਜੀ ਹੋਣੀ। ਇੱਕ ਸੰਸਥਾ IPRS ਹੈ, ਇੰਡੀਅਨ ਪਰਫਾਰਮਿੰਗ ਰਾਈਟ ਸੁਸਾਇਟੀ, ਜਿਹੜੀ ਗੀਤਕਾਰਾਂ ਨੂੰ ਰਾਇਲਟੀ ਦਿੰਦੀ ਹੈ, ਪਿਛਲੇ 75-76 ਸਾਲਾਂ ਤੋਂ ਚੱਲਦੀ ਆ ਰਹੀ ਹੈ, ਜਿਹਦਾ ਪੰਜਾਬ ਦੇ ਵਿੱਚ ਕੋਈ ਬਹੁਤਾ ਬੋਲਬਾਲਾ ਨਹੀਂ ਸੀ, ਪਤਾ ਨਹੀਂ ਸੀ ਲੋਕਾਂ ਨੂੰ। ਤੇ ਉਹ ਕਿਉਂਕਿ ਹਿੰਦੀ ਫਿਲਮਾਂ ਵਾਲੇ ਜਾਂ ਸਾਊਥ ਫਿਲਮਾਂ ਵਾਲੇ, ਉਹ ਸਾਰੀ ਰਾਇਲਟੀ ਜਿਹੜੀ ਉੱਧਰ ਜਾਂਦੀ ਸੀ। 2004 ਦੇ ਵਿੱਚ ਗੌਰਵ ਤ੍ਰੇਹਨ ਦਾ HL studio ਸੀ, ਮੈਂ ਉੱਥੇ ਰਿਕਾਰਡਿੰਗ ਕਰਦਾ ਸੀ ਤੇ ਉੱਥੇ ਕੋਈ ਬੰਦੇ ਆਏ, ਉਹ ਕਹਿੰਦੇ ਵੀ ਐਂ ਕਿ ਸੰਸਥਾ ਦੀ ਮੈਂਬਰ, ਇਹਦੇ ਮੈਂਬਰ ਬਣੋ। ਗੌਰਵ ਨੇ ਮੈਨੂੰ ਮੈਂਬਰ ਬਣਾਤਾ 2004 ਦੇ ਵਿੱਚ IPRS ਦਾ। ਚਲੋ ਮੈਂਬਰ ਬਣ ਗਏ ਜੀ, ਭੁੱਲ ਭੁਲਾ ਗਏ, ਪੈਸੇ ਆਈ ਗਏ, ਵਿੱਚ ਨੂੰ ਪੈਸੇ ਆਉਂਦੇ ਰਹੇ ਕਾਫੀ ਦੇਰ। ਤੇ ਕਿਉਂਕਿ ਸਾਡੇ ਹੁਣ ਗੀਤਕਾਰ ਕਹਿੰਦੇ ਨੇ ਜੀ ਸਾਨੂੰ, ਅਸੀਂ ਗੀਤ ਲਿਖਦੇ ਹਾਂ ਜੀ, ਸਾਨੂੰ ਮਿਲਦਾ ਨਹੀਂ ਕੁਛ, ਸਾਨੂੰ ਕੋਈ ਪੁੱਛਦਾ ਨਹੀਂ, ਸਾਨੂੰ ਹੱਕ ਨਹੀਂ ਮਿਲਦਾ। ਹੱਕ ਤਾਂ ਜਿਹੜਾ ਕੰਮ ਤੁਸੀਂ ਕੀਤਾ ਉਹੀ ਤੁਹਾਡਾ ਹੱਕ ਹੈ ਵੀ ਉਹਦਾ ਫਲ ਮਿਲੇ। ਜੋ ਤੁਸੀਂ ਕੀਤਾ, ਤੁਸੀਂ ਗੀਤ ਲਿਖੇ, ਤੁਹਾਡੇ ਗੀਤ ਗਏ, ਤੁਹਾਨੂੰ ਇੱਕ ਸੰਸਥਾ ਬੈਠੀ ਹੈ ਹੱਕ ਦੇਣ ਵਾਸਤੇ। ਅਸੀਂ ਉਹ ਹੱਕ ਤਾਂ ਦਊਗੀ ਜੇ ਉਹਨੂੰ ਪਤਾ ਹੋਊਗਾ। ਅਸੀਂ ਉਹ ਤੋਂ ਹੱਕ ਮੰਗਾਂਗੇ, ਉਹਨੂੰ ਪਤਾ ਹੋਊਗਾ ਤਾਂ ਹੱਕ ਦਊਗੀ। ਉਹਦੇ ਜਿੰਨੇ ਕੁ ਲੋਕ ਮੈਂਬਰ ਬਣੇ, ਤੁਹਾਡੇ ਤੋਂ ਸਾਰਿਆਂ ਚੋਂ ਕਾਫੀ ਸਾਰੇ ਬਣੇ ਹੋਏ ਨੇ, ਚਲੋ ਉਹਨਾਂ ਨੂੰ ਪੈਸੇ ਆਉਂਦੇ ਵੀ ਨੇ, ਚੰਗੇ ਵੀ ਆਉਂਦੇ ਰਹੇ, ਹੁਣ ਥੋੜ੍ਹੇ ਜਿਹੇ ਘੱਟ ਗਏ। ਜਿਹਦੇ ਵਾਸਤੇ ਮੈਨੂੰ ਅਕਸਰ, ਕਿਉਂਕਿ ਮੈਂ ਮੋਹਾਲੀ ਰਹਿਣ ਕਰਕੇ IPRS ਦਾ ਦਫ਼ਤਰ ਚੰਡੀਗੜ੍ਹ ਆ, ਮੇਰੀ ਅਕਸਰ ਆਉਣੀ ਜਾਣੀ ਰਹਿੰਦੀ ਹੈ।
ਉਹ ਬਹੁਤ ਸਾਰੇ ਫੋਨ ਉਹਨਾਂ ਨੇ ਵੀ ਕਹਿਣਾ ਜੀ, ਬਹੁਤ ਫੋਨ ਆਉਂਦੇ ਨੇ ਵੀ ਬੰਦੇ ਨੂੰ ਮੈਂਬਰ ਨਹੀਂ ਬੰਦੇ ਹੈਗੇ ਤੁਹਾਡੇ ਪੰਜਾਬੀ ਦੇ, ਤੁਹਾਨੂੰ ਪੰਜਾਬ ਨੂੰ ਤਾਂ ਰਾਇਲਟੀ ਘੱਟ ਮਿਲਦੀ ਆ, ਤੁਹਾਡੇ ਮੈਂਬਰ ਘੱਟ ਨੇ। ਬੰਬੇ ਦੇ ਵਿੱਚ, ਇਕੱਲੇ ਬੰਬੇ 'ਚ 2000 ਤੋਂ ਉੱਪਰ ਮੈਂਬਰ ਹੈ, ਪੰਜਾਬ ਦੇ ਸਿਰਫ ਮੇਰੇ ਖਿਆਲ 100-150 ਹੈ ਸਾਰੇ। ਉਹ ਕਹਿੰਦੇ ਤੁਸੀਂ ਮੈਂਬਰ ਕਿੰਨੇ ਕੁ ਬੰਦੇ ਨੇ? ਮੈਂ ਕਿਹਾ ਸਾਡੇ ਗੀਤਕਾਰ ਬਹੁਤ ਨੇ, ਉਹਨਾਂ ਦੀ ਗਿਣਤੀ ਬਹੁਤ ਵੱਡੀ ਹੈ, ਉਹਨਾਂ ਨੂੰ ਮੈਂਬਰ ਬਣਾਈਏ। ਕਰਦੇ ਕਰਦੇ ਸਾਡੀ ਗੱਲ ਇਹ, ਮੈਂ ਕਿਹਾ ਵੀ ਐਂ ਹੁਣ ਇਕੱਲੇ ਇਕੱਲੇ ਨੂੰ ਪਹਿਲਾਂ ਸੋਚਿਆ ਜੀ ਵੀ ਜ਼ਿਲ੍ਹੇ ਵਾਈਜ਼ ਬੰਦੇ ਗੀਤਕਾਰਾਂ ਨੂੰ ਇਕੱਠੇ ਕਰਕੇ ਸਾਰਿਆਂ ਨੂੰ ਉੱਥੇ ਬੁਲਾ ਕੇ ਉਹਨਾਂ ਨੂੰ ਮੈਂਬਰ ਬਣਾਇਆ ਜਾਵੇ। ਜਿਹੜੇ ਹੈਗੇ ਨੇ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਾਂ ਨੇ, ਉਹਨਾਂ ਨੂੰ ਰਾਇਲਟੀ ਕਿਉਂ ਨਹੀਂ ਆਉਂਦੀ ਜਾਂ ਉਹਨਾਂ ਦੇ ਗੀਤ ਚੜ੍ਹੇ ਕਿਉਂ ਨਹੀਂ ਪੂਰੇ, ਤੇ ਉਹਨਾਂ ਬਾਰੇ ਕੋਈ ਉਹਨਾਂ ਦੀ ਸੰਸਥਾ ਨੂੰ ਬੁਲਾ ਕੇ, IPRS ਵਾਲੇ ਬੰਦਿਆਂ ਨੂੰ ਬੁਲਾ ਕੇ ਉਹਨਾਂ ਦੀਆਂ ਸਾਰਾ ਜਿਹੜੇ ਸ਼ੱਕ ਨੇ ਉਹ ਕਲੀਅਰ ਕੀਤੇ ਜਾਣ। ਪਰ ਇਹ ਫਿਰ ਸੰਭਵ ਨਹੀਂ ਸੀ ਇੰਨੀ ਜਗ੍ਹਾ ਜਾਣਾ ਆਉਣਾ। ਫਿਰ ਇੱਕ ਮਨ 'ਚ ਆਇਆ ਵੀ ਇੱਕ ਮੇਲਾ ਕਰਾਓ, ਮੇਲੇ ਦਾ ਨਾਂ ਹੀ ਰੱਖੋ ਗੀਤਕਾਰਾਂ ਦਾ। ਆਮ ਤੌਰ ਤੇ ਮੇਲੇ ਤਾਂ ਸਾਰੇ ਹੀ ਹੁੰਦੇ ਨੇ, ਗੀਤਕਾਰਾਂ ਦਾ ਮੇਲਾ ਕਰੋ ਜਿੱਥੇ ਗੀਤਕਾਰ ਆਉਣਗੇ, ਕਿਉਂਕਿ ਉਹਨਾਂ ਦੀ ਗੱਲ ਹੋਣੀ ਹੈ, ਉਹਨਾਂ ਦਾ ਮੇਲਾ ਹੋਣਾ, ਗੀਤਕਾਰ ਹੀ ਜਿਹੜੇ ਸਾਡੇ ਕਲਾਕਾਰ ਨੇ ਉਹ ਗਾਉਣਗੇ। ਜਿਵੇਂ ਸੰਧੀਲਾ ਸਾਹਿਬ ਬੈਠੇ ਨੇ, ਪਾਲੀ ਭਾਜੀ ਬੈਠੇ ਨੇ, ਜਾਂ ਦੇਬੀ ਮਖਸੂਸਪੁਰੀ, ਹੈਪੀ ਰਾਏਕੋਟੀ, ਬਿੱਟੂ ਖੰਨੇਵਾਲਾ, ਇਹ ਲੋਕ ਉੱਥੇ ਪਰਫਾਰਮ ਕਰਨ, ਸਾਡੇ ਜਿਹੜੇ ਗੀਤਕਾਰਾਂ ਤੋਂ ਗਾਇਕ ਹੋਏ ਇਹੀ ਪਰਫਾਰਮ ਕਰਨ। ਹੌਲੀ ਹੌਲੀ ਗੱਲ ਜੀ, ਕਿਉਂਕਿ ਆਪਾਂ ਸਾਰੇ ਹੀ ਸੁਣਦੇ ਹੀ ਹਾਂ, ਚਲੋ ਸਾਰੇ ਗਾਇਕਾਂ ਨੂੰ।
ਇੱਥੇ ਤਾੜੀ ਮਾਰੋ ਇਸ ਗੱਲ ਤੇ।
ਫਿਰ ਜਿਵੇਂ ਮਾਨ ਸਾਹਿਬ ਦੀ ਗੱਲ, ਬਲਬੀਰ ਮਾਨ ਜੀ ਦੀ ਗੱਲ ਜਾਂ ਪਾਲੀ ਭਾਜੀ ਨਾਲ, ਬਿੱਟੂ ਖੰਨੇ ਵਾਲਾ ਜੀ ਨਾਲ, ਇਹ ਸਾਰੀ ਡਿਸਕਸ ਹੋਇਆ। ਤੇ ਇਹ ਫਿਰ ਅਸੀਂ ਸੋਚਿਆ ਵੀ ਇਹਨੂੰ IPRS ਸੰਸਥਾ ਨੂੰ ਇਹਦੇ ਨਾਲ ਜੋੜਿਆ ਜਾਵੇ, ਮੇਲੇ ਨਾਲ। ਅਸੀਂ ਬੰਬੇ ਗੱਲ ਕੀਤੀ, ਬੰਬੇ ਗੱਲ ਕਰਕੇ ਉਹ ਕਹਿੰਦੇ ਜੀ ਅਸੀਂ ਆਪਣੀ ਟੀਮ ਦੇ ਉੱਥੇ ਟੀਮ ਭੇਜਾਂਗੇ, ਚਾਰ ਪੰਜ ਮੈਂਬਰ ਹੋਣਗੇ ਜਿਹੜੇ ਲੈਪਟਾਪ ਲੈ ਕੇ ਬੈਠੇ ਹੋਣਗੇ। ਤੁਸੀਂ ਜਿਨ੍ਹਾਂ ਨੂੰ ਮੈਂਬਰ ਤੁਹਾਡੇ ਨਹੀਂ ਹੈਗੇ, ਇੱਕ ਤਾਂ ਮੌਕੇ ਦੇ ਉੱਤੇ ਹੀ ਮੈਂਬਰ ਬਣ ਜਾਣਗੇ, ਕੋਈ ਉਹਦਾ ਸਵਾਲ ਜਵਾਬ ਹੈ ਸਾਹਮਣੇ ਬੈਠੇ ਨਾਲ ਦੀ ਨਾਲ ਕਲੀਅਰ ਹੋ ਜਾਊਗਾ। ਇਕੱਲੇ ਇਕੱਲੇ ਨੂੰ ਸਮਝਾਉਣਾ ਔਖਾ, ਉੱਥੇ ਬੈਠੇ ਹੋਣਗੇ, ਨਾਲ ਦੀ ਨਾਲ ਪੁੱਛੀ ਜਾਣਗੇ, ਮੈਂਬਰ ਬਣ। ਜਿਨ੍ਹਾਂ ਦੇ ਗੀਤ ਨਹੀਂ ਚੜ੍ਹਦੇ ਜਾਂ ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ, ਉਹਨਾਂ ਦੇ ਗੀਤ ਚੜ੍ਹ ਜਾਣਗੇ, ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਰਾਇਲਟੀ ਹੈ ਉਹ ਹੋਰ ਵੀ ਜ਼ਿਆਦਾ ਵੱਡੇ ਰੂਪ ਦੇ ਵਿੱਚ ਆਉਣ ਲੱਗ ਪਈ। ਕਿਉਂਕਿ ਹੁਣ ਇਸ ਵੇਲੇ ਸਾਡਾ ਮਿਊਜ਼ਿਕ, ਪੰਜਾਬੀ ਮਿਊਜ਼ਿਕ 160 ਕੰਟਰੀਆਂ ਦੇ ਵਿੱਚ ਚੱਲਦਾ ਹੈ। ਸਾਡੀਆਂ ਫਿਲਮਾਂ 150 ਤੋਂ ਉੱਪਰ ਕੰਟਰੀਆਂ 'ਚ ਲੋਕ ਦੇਖਦੇ ਨੇ। ਜਿਹੜਾ IPRS ਨੂੰ ਰੈਵਨਿਊ ਇਕੱਠਾ ਹੁੰਦਾ, ਜਿਹੜਾ ਪੈਸਾ ਇਕੱਠਾ ਹੁੰਦਾ, ਉਹ ਪੰਜਾਬੀ ਇੰਡਸਟਰੀ ਤੋਂ ਜ਼ਿਆਦਾ ਹੁੰਦਾ।